ਜਸ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਦੀ ਫਤਿਹ ਮੇਰਾ ਨਾਮ ਜਸਪਾਲ ਸਿੰਘ ਪਵਾਰ ਹੈ ਤੇ ਕਲਜਿੰਦਰ ਕੌਰ ਮੇਰੀ ਛੋਟੀ ਸਿਸਟਰ ਹੈ ਮੈਂ ਯੂ ਐਸ ਰਹਿਣਾ ਤੇ ਮੈਂ ਪਰਸੋ ਹੀ ਆਇਆ ਸੀ ਜਦੋਂ ਇਹ ਘਟਨਾ ਹੋਈ ਹੈ ਉਹ ਔਨ ਡਿਊਟੀ ਆਪਣੀ ਡਿਊਟੀ ਕਰ ਰਹੀ ਸੀ ਜਦੋਂ ਕੰਗਣਾ ਉੱਥੇ ਆਈਏ ਉਹਨੇ ਸਿਰਫ ਕੰਗਣਾ ਨੂੰ ਇਹ ਕਿਹਾ ਕਿ ਆਪਣਾ ਪਰਸ ਤੇ ਮੋਬਾਈਲ ਜੋ ਹੈਗਾ ਉਹ ਬਕਟ ਦੇ ਵਿੱਚ ਪਾ ਦਿਓ ਅਸੀਂ ਸਕੈਨ ਕਰਨਾ ਉਹਦੇ ਉੱਤੇ ਕੰਗਣਾ ਝੜਕ ਗਈ ਤੇ ਉਹਨੂੰ ਖਾਲਸਤਾਨੀ ਦਾ ਤਬਾਹ ਲਾਤਾ ਉਹਦੇ ਉੱਤੇ ਕਿਉਂਕਿ ਉਹਦੇ ਨੇਮ ਪਲੇਟ ਤੇ ਕੌਰ ਲਿਖਿਆ ਹੋਇਆ ਸੀ ਤੇ ਜੋ ਵੀ ਸਿੰਘ ਜਾਂ ਕੌਰ ਆ ਉਹਨੂੰ ਇਹ ਕੰਗਣਾ ਹਮੇਸ਼ਾ ਟਾਰਗੇਟ ਕਰਦੀ ਆ ਕਿ ਇਹ ਖਾਲਸਤਾਨੀ ਇਹ ਮਾਯੋਵਾਦੀ ਇਹ ਪੱਖਵਾਦੀ ਇਹ ਪੱਖਵਾਦੀ ਤੇ ਇਹਦੇ ਪਹਿਲਾਂ ਵੀ ਜੋ ਬਿਆਨ ਆਇਆ ਉਹ ਹਮੇਸ਼ਾ ਪੜਕਾਉ ਪਿਆੜਾ ਆ ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ ਖਾਸ ਕਰਕੇ ਪੰਜਾਬੀਆਂ ਵਾਸਤੇ ਤੇ ਜਦੋਂ ਉਹਨੂੰ ਕਲਜੈਂਦਰ ਕੌਰ ਨੂੰ ਉਹਨੇ ਆਨ ਡਿਊਟੀ 'ਤੇ ਉਹਦੇ ਕੋਲੋ ਇਹੀ ਕਿਹਾ ਕਿ ਮੈਡਮ ਆਪਣਾ ਜੋ ਵੀ ਹੈਗਾ ਤੁਹਾਡਾ ਸਮਾਨ ਇਹਦੇ ਵਿੱਚ ਰੱਖ ਦਿਵਾਇ ਸਟੈਂਡ ਕਰਨਾ ਤੇ ਉਹਨੇ ਉਹਦੋਂ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ ਬਾਅਦ ਵਿੱਚ ਇਹਨੇ ਜੋ ਬਲੇਮ ਲਾਇਆ ਕਿ ਮੇਰੇ ਥੱਪੜ ਮਾਰਿਆ ਉਹਦੀ ਕੋਈ ਵੀ ਹਲਤ ਕਰ ਪੁਸ਼ਟੀ ਨਹੀਂ ਹੋਈ ਨਾ ਕੋਈ ਉਹਦੀ ਕੋਈ ਵੀਡੀਓ ਸਾਹਮਣੇ ਆਈ ਆ ਤੇ ਨਾ ਹੀ ਕੋਈ ਇਦਾਂ ਦਾ ਕਿਸੇ ਕੋਲੇ ਕੋਈ ਪ੍ਰੂਫ ਹੈਗਾ ਕਿ ਉਹਨੇ ਉਹਦੇ ਥੱਪੜ ਮਾਰਿਆ ਇਹਦਾ ਸਾਰਾ ਇੱਕ ਆਪਣਾ ਪਬਲਿਕਲ ਸਟੰਟ ਆ ਤੇ ਨੂੰ ਹਮੇਸ਼ਾ ਹੀ ਸੁਰੱਖਿਆ ਵਿੱਚ ਰਹਿਣ ਦੀ ਆਦਤ ਹੈ ਤੇ ਸੋ ਅਸੀਂ ਸਾਰਾ ਪਰਿਵਾਰ ਸਾਡਾ ਸਾਰਾ ਨਗਰ ਸਰਪੰਚ ਸਾਹਿਬ ਮੇਰੇ ਚਾਚੇ ਤਾਏ ਜੋ ਵੀ ਸਾਡੇ ਨਾਲ ਆ ਸਾਡੇ ਨਾਲ ਸਾਰਾ ਪੰਜਾਬ ਤੇ ਨਾਲ ਹੀ ਸਾਡੇ ਨਾਲ ਜੋ ਵੀ ਬਾਹਰ ਸਾਡੇ ਬੈਠੇ ਸਿੱਖ ਭਰਾਵਾ ਉਹ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕਰ ਰਹਾ ਹੈ ਵੀ ਜੋ ਵੀ ਹੋ ਰਿਹਾ ਕੁੜੀ ਨਾਲ ਧੱਕਾ ਹੋ ਰਿਹਾ ਹੈ ਸੋ ਇੱਕ ਗਣਾ ਨੂੰ ਨੱਥ ਪਾਉਣੀ ਚਾਹੀਦੀ ਆ ਇਹ ਜਦੋਂ ਵੀ ਬੋਲਦੀ ਆ ਬਹੁਤ ਗਲਤ ਬੋਲਦੀ ਆ ਤੇ ਅਸੀਂ ਇਸ ਚੀਜ਼ ਦੀ ਪ੍ਰਜੋਰ ਨਿੰਦਿਆ ਕਰਦੇ ਆ ਇੱਕ ਦੱਸਿਆ ਜਾ ਰਿਹਾ ਜਿਹੜਾ ਕਿ ਉੱਥੇ ਕੋਲੋਂ ਕੋਰਪਸ ਤੇ ਜਿਹੜਾ ਕਿ ਪਰਚਾ ਵੀ ਦਰਜ ਕਰ ਦਿੱਤਾ ਗਿਆ ਤੇ ਡਿਊਟੀ ਤੋਂ ਸਸਪੈਂਡ ਕਰ ਦਿੱਤਾ ਹਾਂ ਹਾਂਜੀ ਹਾਲੇ ਤੱਕ ਕੋਈ ਇਹੋ ਜਿਹਾ ਮਤਲਬ ਉਹਦੇ ਸਸਪੈਂਡ ਤਾਂ ਕਰ ਦਿੱਤਾ ਏ ਪਰ ਉਹਦੇ ਉੱਤੇ ਜਿਹੜਾ ਪਰਚਾ ਆਇਆ ਜੇ ਪਰਚਾ ਕੀਤਾ ਏ ਤੇ ਉਹ ਔਨ ਡਿਊਟੀ ਆ ਉਹਨੇ ਕੋਈ ਕੋਈ ਗਲਤੋ ਨੂੰ ਆਪ ਤੇ ਉਹਨੇ ਕੋਈ ਸ਼ੁਰੂਆਤ ਨਹੀਂ ਕੀਤੀ ਜੇ ਪਰਚਾ ਕਲਜਿੰਦਰ ਕੌਰ ਤੋਂ ਹੋਇਆ ਤੇ ਪਰਚਾ ਉਹਦੇ ਉੱਤੇ ਵੀ ਕੰਗਣਾ ਤੋਂ ਵੀ ਬੰਦਾ ਹੈ ਪਰ ਇਹ ਹੁਣ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਆ ਇਹ ਹਮੇਸ਼ਾ ਹੀ ਇੱਕ ਆਮ ਨਾਗਰਿਕ ਨਾਲ ਧੱਕਾ ਕਰਦੀਆਂ ਆਉਣੀਆਂ ਤੇ ਇਹਦਾ ਇਹ ਬਹੁਤ ਗਲਤ ਗੱਲ ਆ ਜੇ ਜੇ ਕਲਜਿੰਦਰ ਕੌਰ ਦੋਸ਼ੀ ਆ ਤੇ ਉਹਦੀ ਬਰਾਬਰ ਕੰਗਣਾ ਵੀ ਦੋਸ਼ੀ ਉਹ ਰਾਗਦੀ ਕਾ ਖਾਲਸਾ ਵਗਦੀ ਦੀ ਫਤਿਹ ਜੋ ਵੀ ਸਾਡੀ ਲੜਕੀ ਨੇ ਕੰਮ ਕੀਤਾ ਉਹ ਸਾਰੀ ਕੌਮ ਵਾਸਤੇ ਕੀਤਾ ਵਾ ਉਹ ਜੇ ਉਹਨਾਂ ਨੇ ਗਲਤ ਸ਼ਬਦ ਬੋਲੇ ਤੇ ਉਹਨਾਂ ਨੂੰ ਕੋਤਣੇ ਪਾਇਆ ਔਰ ਉਹਨਾਂ ਨੇ ਤਲਾਸੀ ਲੈਣੀ ਆ ਛੜਤੀ ਕਰਨੀ ਆ ਕੋਈ ਵੀ ਭਾਵੇਂ ਰਾਜਾ ਕਿਉਂ ਨਾ ਆ ਜਾ ਜਿਹੜਾ ਡਿਊਟੀ ਤੇ ਖਲੋਤਾ ਉਹਨੇ ਆਪਦੀ ਡਿਊਟੀ ਨਿਭਾਉਣੀ ਆ ਉਹ ਲੜਕੀ ਨੇ ਉਹਨੂੰ ਕਵੱਦ ਘਟਕਿਆ 100-100 ਰੁਪਏ ਤੇ ਧਰਨੇ ਤੇ ਜਾਣ ਨੂੰ ਮੇਰੇ ਨੰਦੀਆਂ ਜਾ ਕੇ ਬੈਂਦੀ ਗਾਵਾਂ ਉਹਨੇ ਵੱਧ ਘੱਟ ਲਵਜ ਬਹੁਤ ਬੋਲੇ ਜਿਹੜੇ ਬੋਲੇ ਕਈ ਲਵਜ ਆ ਉਹ ਜੇ ਵੀ ਬੋਲੇ ਜਿਹੜੇ ਐਨ ਦੇ ਲਾਇਕ ਨਹੀਂ ਸਾਡਾ ਤੇ ਇਹ ਆ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ ਉਹਨੇ ਜੋ ਕੰਮ ਕੀਤਾ ਉਹ ਕੋਈ ਗਲਤ ਨਹੀਂ ਕੀਤਾ ਚੰਗਾ ਕੀਤਾ ਤੁਸੀਂ ਲੜਕੀ ਨੇ ਕੀ ਲੱਗਦੇ ਆ ਚਾਚਾ ਜੀ ਲੱਗਦੇ ਆ ਜੀ ਤੇ ਕੀ ਕਹਿਣਾ ਚਾਹੋ ਤੁਸੀਂ ਜਿਹੜਾ ਇਹ ਕੰਮ ਕੀਤਾ ਵਧੀਆ ਕੀਤਾ ਜਾਂ ਗਲਤ ਕੀਤਾ ਨਹੀਂ ਉਹਨੇ ਆਪਦੇ ਜਿਹੜੇ ਕਾਨੂੰਨ ਦੇ ਹਿਸਾਬ ਨਾਲ ਉਹਨੇ ਠੀਕ ਕੀਤਾ ਅੱਜ ਕਿਵੇਂ ਮਹਿਸੂਸ ਕਰਦੇ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨ ਦਿੱਤਾ ਗਿਆ ਸਾਰੇ ਪ੍ਰਗਟਾਓ ਤਾਂ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨ ਦਿੱਤਾ ਕਿਵੇਂ ਮਹਿਸੂਸ ਕਰਦੇ ਜੀ ਅਸੀਂ ਚੰਗਾ ਬਸ ਖੁਸ਼ ਕਰਦੇ ਆ ਜੀ ਸਾਰੀ ਪੰਚਾਇਤ ਤੁਹਾਡੇ ਨਾਲ ਹਾਂ ਜੀ ਪਿੰਡ ਦੀ ਲੜਕੀ ਕੁਲਵਿੰਦਰ ਕੌਰ ਜਿਹੜੀ ਆ ਸਰਦਾਰ ਉਤਮ ਸਿੰਘ ਦੀ ਬੇਟੀ ਜਿਹੜੀ ਆ ਸ਼ੇਰਾਂ ਵਾਲਾ ਕੰਮ ਕੀਤਾ ਉਹਨੇ ਦੇਖੋ ਡਿਊਟੀ ਪੱਖ ਤੋਂ ਜੇ ਆਪਾਂ ਨੂੰ ਵੇਖੀ ਤੇ ਬਹੁਤ ਸਾਰੇ ਲੋਕ ਆਲੋਚਨਾ ਵੀ ਕਰਨਗੇ ਪਰ ਕਿਰਦਾਰਾਂ ਦੇ ਤੌਰ ਤੇ ਪਰਖੋਗੇ ਤੇ ਉਹ ਬਹੁਤ ਵਧੀਆ ਕੰਮ ਕੀਤਾ ਕਿਉਂਕਿ ਕੰਗਣਾ ਰਣੌਤ ਦਾ ਸਾਨੂੰ ਕਿਰਦਾਰ ਜਰੂਰ ਵੇਖਣਾ ਪਊਗਾ ਵੀ ਪਿਸ਼ੋਕੜ ਦੇ ਵਿੱਚ ਉਹਨੇ ਕੀ ਕੀ ਕੀਤਾ ਉਹਨੇ ਲੋਕਾਂ ਦੇ ਪ੍ਰਤੀ ਕਿਹੋ ਜਿਹਾ ਬਿਆਨਬਾਜ਼ੀ ਕੀਤੀ ਕਿਹੋ ਜਿਹੇ ਸ਼ਬਦਾਂ ਦੇ ਨਾਲ ਲੋਕਾਂ ਨੂੰ ਉਹਨੇ ਕਿਸਾਨ ਸੰਘਰਸ਼ ਨੂੰ ਅਡਰੈਸ ਕੀਤਾ ਇਸ ਕਰਕੇ ਉਹਨਾਂ ਗੱਲਾਂ ਨੂੰ ਅਸੀਂ ਵੇਖਾਂਗੇ ਤੇ ਉਹ ਕੰਗਣਾ ਮੈਨੂੰ ਲੱਗਦਾ ਵੀ ਇਸ ਮੁੱਦੇ ਤੇ ਮੈਨੂੰ ਨੂੰ ਕੱਲ ਹੀ ਇੱਕ ਪਤਾ ਲੱਗਾ ਵੀ ਉਹਦੀ ਨਾ ਇੱਕ ਤਜਸਵੀ ਫਿਲਮ ਜਿਹੜੀ ਫਲਾਪ ਹੋ ਗਈ ਸੀ ਇੱਕ ਨਵੀਂ ਆ ਰਹੀ ਉਹਦੀ ਉਹ ਫਿਲਮ ਦੀ ਪ੍ਰੋਮੋਸ਼ਨ ਵਾਸਤੇ ਉਹ ਜੇ ਕੰਮ ਕਰ ਰਹੀ ਹੈ ਵੀ ਮੇਰਾ ਲੋਕਾਂ ਦੇ ਵਿੱਚ ਅਕਸ ਜਾਵੇ ਇਹ ਨਾ ਮੈਨੂੰ ਲੱਗ ਜਿਹੜੇ ਹਿੰਦੂ ਵਰਸ ਸਿੱਖ ਬਣਾਉਣਾ ਚਾਹੁੰਦੇ ਆ ਲੜਾਈ ਨੂੰ ਜਦੋਂ ਕਿ ਇਹ ਹੈ ਨਹੀਂ ਇਹ ਨੇਕੀ ਤੇ ਬਦੀ ਦੀ ਗੱਲ ਵਾ ਉਹ ਇਸ ਜਿਹੇ ਗੱਲਾਂ ਕਰਕੇ ਹਿੰਦੂਆਂ ਦੇ ਵਿੱਚ ਫੇਮਸ ਹੋਣਾ ਚਾਹੁੰਦੀ ਹੈ ਵੀ ਮੈਂ ਸੋਚ ਉਹ ਸੋਚਣ ਵੀ ਇਹ ਸਿੱਖ ਜਿਹੜੇ ਸਾਡੇ ਨਾਲ ਬਦੀ ਕੀ ਕਰਦੇ ਆ ਤੇ ਮੇਰੀ ਜਿਹੜੀ ਫਿਲਮ ਦੀ ਉਹ ਪ੍ਰਮੋਸ਼ਨ ਹੋ ਜੂਗੀ ਅਸੀਂ ਚਾਹੁੰਦੇ ਆ ਵੀ ਆਪਦੀ ਨਜੀ ਜ਼ਿੰਦਗੀ ਵਾਸਤੇ ਇਹੋ ਜੀ ਕੋਈ ਵੀ ਪਾੜਾ ਜਿਹੜੀ ਲੜਾਈ ਆ ਉਹ ਕਿਸੇ ਦੇ ਵਿੱਚ ਵੀ ਨਹੀਂ ਪਾਉਣੀ ਚਾਹੀਦੀ ਬਾਕੀ ਸਾਨੂੰ ਕੁਲਵਿੰਦਰ ਕੌਰ ਤੇ ਮਾਨ ਆ ਉਸਦੇ ਮਾਨ ਦੇ ਵਿੱਚ ਗਰੋਸ ਸੀਗਾ ਜਿਹੜਾ ਸਾਡਾ ਉਹਨਾਂ ਬੀਬੀਆਂ ਨੂੰ ਇਕਸ਼ਾਂਸ ਗਰਸ ਵੇਲੇ 100-100 ਰੁਪਏ ਦਿਹਾੜੀ ਤੇ ਆਈਆਂ ਬੈ ਪਰ ਲੜਾਈ ਦਾ ਮੋੜ ਜਿਹੜਾ ਵਾ ਉਹ ਮੈਨੂੰ ਲੱਗਦਾ ਚੈਕਿੰਗ ਤੋਂ ਵੱਜਾ ਕਿਉਂਕਿ ਜਿਹੜੀ ਜਿਹੜਾ ਬੰਦਾ ਬਾਹਰ ਕਦੇ ਹੌਮੇ ਵਿਖਾਉਂਦਾ ਵੇ ਹਿੰਟ ਵਿਖਾਉਂਦਾ ਵੇ ਹਰ ਤਾਂ ਵਿਖਾਉਂਦਾ ਜਦੋਂ 에어ਪੋਰਟ ਤੇ ਗਈ ਆ ਮੈਨੂੰ ਲੱਗਦਾ ਚੈਕਿੰਗ ਤੋਂ ਉਹਨਾਂ ਦੀ ਕੋਈ ਗੱਲਬਾਤ ਹੋਈ ਹੈ ਸਮਾਨ ਉਹਦੇ ਵਿੱਚ ਟ੍ਰੇਲ 'ਚ ਰੱਖਣ ਕਰੋ ਕਿਉਂਕਿ ਮੈਂ ਕਾਫੀ ਟਰੈਵਲ ਕੀਤਾ ਉੱਥੇ ਕੜੇ ਤੱਕ ਸਾਨੂੰ ਸ਼ਸਤਰਾਂ ਤੱਕ ਲਾ ਕੇ ਸਾਰੇ ਵਿੱਚ ਰੱਖਣੇ ਪੈਂਦੇ ਆ ਫਿਰ ਸਾਰੀ ਸਕੈਨਿੰਗ ਹੁੰਦੀ ਹੈ ਜਦੋਂ ਉਹਨੇ ਸਾਰਾ ਸਮਾਨ ਰੱਖਣ ਵਾਸਤੇ ਕਿਹਾ ਤੇ ਉਹ ਕੁਝ ਉਹਨੇ ਆਪਣ ਨੂੰ ਹੌਮੇ ਸੀਗੀ ਉਹਨੇ ਤਾਂ ਹੌਸ ਦਿਖਾਈ ਆ ਜਿਸ ਤੌਂਸ ਤੋਂ ਗੱਲ ਵ ਡਿਊਟੀ ਦੌਰਾਨ ਵੀ ਕੁਝ ਨਹੀਂ ਮਾੜਾ ਬਹੁਤ ਸਾਰੇ ਇੱਥੇ ਇਦਾਂ ਦੇ ਇਨਸੀਡੈਂਟ ਆਪਰਦੇ ਆ ਉਹਨੂੰ ਕੁਝ ਵੀ ਮਾੜਾ ਨਹੀਂ ਕੀਤਾ ਸ਼ੇਰਨੀ ਬੱਚੀ ਤੇ ਸਾਨੂੰ ਮਾਣ ਆ ਦੂਸਰੀ ਗੱਲ पे ਅਸੀਂ ਸਾਰਾ ਪਿੰਡ ਪੰਚਾਇਤ ਪੰਜਾਬ ਪੂਰੀ ਕਮਿਊਨਿਟੀ ਉਹਦੇ ਨਾਲ ਖੜਿਆ ਹਰ ਪੱਖ ਤੋਂ ਨਾਲ ਖੜਿਆ ਆ ਸਰਕਾਰ ਨੂੰ ਅਸੀਂ ਕਹਿੰਨੇ ਆ ਕਿ ਇਸ ਮੁੱਦੇ ਨੂੰ ਇੱਡਾ ਵੱਡਾ ਨਾ ਸਮਝਦੇ ਹੋਏ ਇੱਥੇ ਖਤਮ ਕੀਤਾ ਜਾਵੇ ਲੜਕੀ ਨੂੰ ਇਨਸਾਫ ਦਿੱਤਾ ਜਾਵੇ ਇਹ ਕਾਨੂੰਨੀ ਪੱਖ ਤੋਂ ਵੀ ਕੋਈ ਬਹੁਤੀ ਵੱਡੀ ਕਾਰਵਾਈ ਨਹੀਂ ਬਣਦੀ 23 24 ਨਹੀਂ ਬਣਦੀ ਹੈਨਾ ਇਸ ਕਰਕੇ ਕੋਈ ਬਹੁਤਾ ਵੱਡਾ ਐਕਸ਼ਨ ਨਾ ਲਿਆ ਜਾਵੇ ਕਿਉਂਕਿ ਇਹ ਰੋ ਪੈਦਾ ਹੁੰਦਾ ਫਿਰ ਲੋਕਾਂ ਦੇ ਵਿੱਚ ਜੇ ਤੁਸੀਂ ਬੇਇਨਸਾਫੀ ਕਰੋਗੇ ਤੇ ਲੋਕਾਂ ਦੇ ਵਿੱਚ ਉਸ ਗੱਲ ਦਾ ਰੋਹ ਪੈਦਾ ਹੋਊਗਾ ਕਿ ਸਾਡੇ ਨਾਲ ਬੇਇਨਸਾਫੀ ਹੋਈ ਹੈ ਜੇ ਲੜਕੀ ਨੇ ਥੱਪੜ ਮਾਰਿਆ ਤਾਂ ਉਹਦੀ ਜਿੰਨੀ ਕਾਰਵਾਈ ਬਣਦੀ ਹੈ ਉਹ ਨਹੀਂ ਕਰਦੇ ਉਸ ਤੋਂ ਵੱਧ ਜੇ ਕੋਈ ਨੂੰ ਲੀਗਲ ਐਕਸ਼ਨ ਉੱਤੇ ਲਿਆ ਜਾਂਦਾ ਉਹਨੂੰ ਡਿਸਮਿਸ ਕੀਤਾ ਜਾਂਦਾ ਤੇ ਫਿਰ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ ਪਰਿਵਾਰ ਦੇ ਨਾਲ ਵੀ ਖੜੇ ਆ ਸਾਰਾ ਪੰਜਾਬ ਖੜਿਆ ਵਾ ਅਸੀਂ ਹਰ ਪੱਖ ਤੋਂ ਉਹਦੀ ਮਤ ਜਿਹੜੀ ਲੜਕੀ ਦੀ ਉਹ ਕਰਾਂਗੇ ਜੋ ਕੋਈ ਅੱਜ ਆਹ ਪੈਟਾ ਵਿੱਚ ਇਕੱਠੇ ਹੋਇਆ ਸਰਪੰਚ ਮੇਜ ਸਿੰਘ ਬੋਲ ਰਿਹਾ ਇਹ ਸਰਦਾਰ ਚਰਸੇ ਕੈਪਟਨ ਇਹ ਕਿਲੋਮੀਟਰ ਕੋ ਦਾ ਤਾਇਆ ਵਾ ਇੱਕ ਚਾਚੀ ਸੀ ਉਹ ਉਧਰ ਦੇ ਘਰ ਦੇ ਵਿੱਚ ਬੈਠੇ ਆ ਇਹ ਬਾਅਦ ਦੇ ਵਿੱਚ ਇਹ ਵੀ ਜੋ ਕੁਝ ਹੋਇਆ ਵਾ ਇਹ ਜਿਹੜਾ ਵੀ ਹੋਇਆ ਵਾਕਿਆ ਵੀ ਲੜਕੀ ਨਾਲ ਇਹ ਗਲਤ ਵਿਹਾਰ ਕੀਤਾ ਕੰਗਣਾ ਨੇ ਇਹ ਕੋਈ ਚੰਗੀ ਗੱਲ ਨਹੀਂ ਕੀਤੀ ਹਾਂ ਇਹਨਾਂ ਨੂੰ ਸਜ਼ਾ ਮਾਰ ਕੀਤਾ ਜਾਂ ਸਾਰੇ ਪਰਿਵਾਰ ਨੂੰ ਸਾਰੀ ਪੰਚਾਇਤ ਨੇ ਸਾਰੇ ਇਲਾਕਾ ਦੇ ਵਸਨੀਕ ਸਾਰੇ ਪਿੰਡ ਵਾਲਿਆਂ ਨੇ ਸਾਰਿਆਂ ਮਿਲ ਕੇ ਇਹ ਕਰਕੇ ਕੋਈ ਵੀ ਤਰੀਕ ਹੋਏ ਇਹਨਾਂ ਦੇ ਨਾਲ ਸਾਰਾ ਇਲਾਕਾ ਦੇ ਵਸਨੀਕ ਨਾਲ ਹਰ ਪੱਖੋਂ ਇਹਨਾਂ ਦਾੜਵਾ ਇਹ ਪਿਛੇ ਨਹੀਂ ਹਟਾਂਗੇ ਕਿਸੇ ਗੱਲੋਂ ਤੇ ਜਿਹੜਾ ਇਹ ਧੱਕਾ ਨਹੀਂ ਹੋਣ ਦੇਾਂਗੇ ਤੇ ਸਰਕਾਰਾਂ ਦਾ ਵੀ ਚਾਹੀਦਾ ਵੀ ਇਹ ਧੱਕਾ ਨਹੀਂ ਹੋਣਾ ਚਾਹੀਦਾ ਜੋ ਇਹ ਉਹ ਆ ਉੱਚੀ ਵਾਪਰੇਵਾ ਤੇ ਇਹ ਸਹੀ ਆ ਜੋ ਕੋਈ ਆ ਠੀਕ ਆ ਤੇ ਇਹਨੂੰ ਇੱਥੇ ਸਮਵਤ ਕਰ ਦੇਣਾ ਚਾਹੀਦਾ ਸੀ ਤੇ ਜਿਹੜੀ ਗੱਲ ਨਹੀਂ ਬਤੋਣੀ ਚਾਹੀਦੀ ਇਹ ਅੱਗੇ ਇਹਨਾਂ ਨੇ ਗਲਤ ਕੰਮ ਕੀਤਾ ਵੀ ਪਰਚਾ ਦਰਜ ਕਰਦੇ ਹੋ ਰਿਸਪੈਂਡ ਕਰਦੇ ਹੋ ਏਡੀ ਛਤੀ ਇਹ ਕਾਹਦੀ ਦਾ ਇਹ ਕੰਮ ਨਹੀਂ ਕਰੀ ਚੀ। ਸਭ ਤੋਂ ਵੱਡਾ ਮੈਂ ਗੁਰਚਰਨ ਸਿੰਘ ਕੈਪਟਨ ਗੁਰਚਰਨ ਸਿੰਘ ਆਨਰਰੀ ਕੈਪਟਨ ਪੈਨਸ਼ਨ ਆਇਆ। ਦੂਸਰਾ ਮੰਗਲ ਸਿੰਘ ਗੁਜ਼ਰ ਚੁੱਕੇ ਨੇ ਅਸਲ ਦੇਰੀ ਪੈਨਸ਼ਨ ਆਏ ਸੀ। ਤੀਸਰਾ ਸਰਵਣ ਸਿੰਘ ਪਹਿਲਵਾਨ ਇੰਡੀਆ ਦਾ ਪਹਿਲਵਾਨ ਹੋਇਆ ਸਰਵਣ ਸਿੰਘ ਆਮ ਇਹਦੇ ਨਾਲ ਕਰਤਾਰ ਦੇ ਨਾਲ ਕੁਸ਼ਤੀਆਂ ਹੁੰਦੀਆਂ ਰਹਿਆ ਉਹਦੀਆਂ ਤੀਸਰੇ ਥਾਂ ਉਹ ਜਲੰਧਰ ਰਹਿੰਦੇ ਨੇ ਉਸ ਤੋਂ ਇਲਾਵਾ ਚੌਥੇ ਥਾਂ ਉਤਮ ਸਿੰਘ ਜਿਹੜੀ ਲੜਕੀ ਆ ਜਿਹੜੇ ਆਪਣੇ ਕੁਲਵਿੰਦਰ ਕੌਰ ਉਹ ਖੇਤੀ ਕਰਦਾ ਇਹ ਪਿੰਡ ਇਥੇ ਉਸ ਤੋਂ ਛੋਟਾ ਸਾਰਾ ਤੋਂ ਸ਼ੰਕਰ ਸਿੰਘ ਸਾਰਿਆਂ ਤੋਂ ਛੋਟਾ ਪਰ ਇਹ ਸਾਡਾ ਪਰਿਵਾਰਕ ਹੈਗਾ ਜਿਹੜਾ ਬੇਟੇ-ਬਾਟਾ ਤੇ ਕਬਈ ਕਿਵੇਂ ਦੇਖਦੇ ਹੋ ਜਿਵੇਂ ਕਿਸਾਨੀ ਅੰਦੋਲਨ ਤੇ ਚੱਲਦੇ ਆ ਜਿਹੜਾ ਕਿ ਇਹ 15-9 ਤੋਂ ਜਿਹੜਾ ਕਿ ਇੱਕ ਬਿਆਨ ਦਿੱਤਾ ਹੈਗਾ ਕਿਸਾਨਾਂ ਪ੍ਰਤੀ ਕਿਵੇਂ ਦੇਖਦੇ ਹੋ ਇਹਨੂੰ ਬਿਆਨ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ ਦੇਖੋ ਜੋ ਕੁਝ ਹੋਇਆ ਹੈ ਗਲਤ ਹੋਇਆ ਜਿਹੜਾ ਬੰਦਾ ਜੇ ਉਹ ਆਪਣੀ ਪੋਜੀਸ਼ਨ ਵਿੱਚ ਵੱਡੇ ਥਾਵਾਂ ਤੇ ਉਹਨੂੰ ਛੋਟੇ ਆਦਮੀਆਂ ਦੀ ਇੱਜ਼ਤ ਕਰਨੀ ਚਾਹੀਦੀ ਆ ਨਾ ਕਿ ਉਹਨਾਂ ਨੂੰ ਦਰਕਾਰਨਾ ਚਾਹੀਦਾ ਮਾੜੇ ਸ਼ਬਦ ਨਹੀਂ ਬੋਲਣੇ ਚਾਹੀਦੇ ਇੱਜ਼ਤ ਕਰਕੇ ਕੀਤੀ ਜਾਂਦੀ ਆ ਇੱਜ਼ਤ ਲਈ ਜਾਂਦੀ ਆ ਇਹ ਉਹਨਾਂ ਨੇ ਜੋ ਉਸ ਐਮਪੀ ਨੇ ਕੀਤਾ ਅੱਛਾ ਨਹੀਂ ਕੀਤਾ